ਇਲਾਕੇ ਦੇ ਲੋਕਾਂ ਨੂੰ ਲੰਬੇ ਸਮੇਂ ਤੋਂ ਅਤੀ ਆਧੁਨਿਕ ਸਹੂਲਤਾਂ ਪ੍ਰਦਾਨ ਕਰ ਰਹੇ ਗੁਰਦੇਵ ਸੁਪਰ ਮਲਟੀ ਸਪੈਸ਼ਲਿਟੀ ਹਸਪਤਾਲ ਨੂਰਪੁਰਬੇਦੀ ਵੱਲੋਂ ਲੋਕਾਂ ਦੀ ਸਹੂਲਤ ਲਈ ਨਜ਼ਦੀਕ ਦੇ ਪੰਜ ਜ਼ਿਲ੍ਹਿਆਂ 'ਚੋਂ ਪਹਿਲੀ ਐਕਮੋ ਮਸ਼ੀਨ ਸਥਾਪਿਤ ਕੀਤੀ ਗਈ, ਜਿਸ ਦਾ ਉਦਘਾਟਨ ਜ਼ਿਲ੍ਹਾ ਸਿਵਲ ਸਰਜਨ ਰੂਪਨਗਰ ਡਾਕਟਰ ਤਰਸੇਮ ਸਿੰਘ ਨੇ ਰਿਬਨ ਕੱਟ ਕੇ ਕੀਤਾ। ਇਸ ਤੋਂ ਬਾਅਦ ਉਹਨਾਂ ਨੇ ਸਮੁੱਚੇ ਹਸਪਤਾਲ ਦਾ ਦੌਰਾ ਕਰਕੇ ਸਹੂਲਤਾਂ ਸੰਬੰਧੀ ਜਾਣਕਾਰੀ ਪ੍ਰਾਪਤ ਕੀਤੀ। ਉੱਥੇ ਹੀ ਵੱਖ-ਵੱਖ ਵਾਰਡਾਂ 'ਚ ਦਾਖਲ ਮਰੀਜ਼ਾਂ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਹਸਪਤਾਲ ਦੇ ਪ੍ਰਬੰਧਾਂ ਤੇ ਇਲਾਜ ਸੰਬੰਧੀ ਹਾਲਚਾਲ ਜਾਣਿਆ। ਇਸ ਮੌਕੇ ਉਹਨਾਂ ਨੇ ਗੱਲ ਕਰਦਿਆਂ ਕਿਹਾ ਕਿ ਜਿੱਥੇ ਹਸਪਤਾਲ ਦੇ ਐਮਡੀ ਡਾਕਟਰ ਗੁਰਦੇਵ ਸਿੰਘ ਤੇ ਮੈਡਮ ਕੁਸ਼ਲਿਆ ਨੂੰ ਮੁਬਾਰਕਬਾਦ ਭੇਟ ਕੀਤੀ, ਉੱਥੇ ਹੀ ਕਿਹਾ ਕਿ ਇਹ ਇਲਾਕਾ ਭਾਵੇਂ ਪਿਛੜਿਆ ਜਾਣਿਆ ਜਾਂਦਾ ਹੈ, ਪਰੰਤੂ ਇਸ ਛੋਟੇ ਜਿਹੇ ਖੇਤਰ 'ਚ ਇੰਨੇ ਵੱਡੇ ਪੱਧਰ ਤੇ ਇਸ ਹਸਪਤਾਲ ਅੰਦਰ ਅਤੀ ਆਧੁਨਿਕ ਸਹੂਲਤਾਂ ਦੇਣਾ ਇੱਕ ਵੱਡੀ ਪ੍ਰਾਪਤੀ ਹੈ ਤੇ ਇੱਥੋਂ ਦੇ ਜੋ ਦਿਲ ਦੇ ਮਰੀਜ਼ਾਂ ਲਈ ਐਡਵਾਂਸ ਤਕਨੀਕ ਦਾ ਸੈਂਟਰ ਚਲਾਇਆ ਗਿਆ ਹੈ, ਉਹ ਇਲਾਕੇ ਦੇ ਲੋਕਾਂ ਲਈ ਵਰਦਾਨ ਸਾਬਿਤ ਹੋਵੇਗਾ। ਇਸ ਮੌਕੇ ਗੱਲ ਕਰਦਿਆਂ ਡਾਕਟਰ ਗੁਰਦੇਵ ਸਿੰਘ ਨੇ ਕਿਹਾ ਕਿ ਇਹ ਐਕਮੋ ਮਸ਼ੀਨ ਡੀਐਮਸੀ ਲੁਧਿਆਣਾ ਤੇ ਪੀਜੀਆਈ ਚੰਡੀਗੜ੍ਹ ਵਿੱਚ ਹੀ ਲੱਗੀ ਹੋਈ ਹੈ, ਪਰੰਤੂ ਅਸੀਂ ਆਪਣੇ ਇਲਾਕੇ ਦੇ ਲੋਕਾਂ ਦੀ ਸਹੂਲਤ ਲਈ ਇੱਥੇ ਨਾ ਕੇਵਲ ਇਹ ਮਸ਼ੀਨ ਲਗਾਈ ਹੈ, ਬਲਕਿ ਇਸ ਲਈ ਸਮੁੱਚੀ ਟੀਮ ਦਾ ਵੀ ਪ੍ਰਬੰਧ ਕੀਤਾ ਗਿਆ ਹੈ। ਇਸ ਮਸ਼ੀਨ ਰਾਹੀਂ ਗੁਰਦਿਆਂ, ਕਿਡਨੀਆਂ ਜਾਂ ਫੇਫੜਿਆਂ ਦੀ ਬਿਮਾਰੀ ਤੋਂ ਪੀੜਤ ਉਹ ਮਰੀਜ਼ ਜਿਨ੍ਹਾਂ ਲਈ ਕਈ ਵਾਰ ਵੈਂਟੀਲੇਟਰ ਵੀ ਕੰਮ ਨਹੀਂ ਕਰਦਾ, ਉਹਨਾਂ ਨੂੰ ਇਸ ਐਕਮੋ ਮਸ਼ੀਨ ਰਾਹੀਂ ਕਾਫੀ ਹੱਦ ਤੱਕ ਬਚਾਇਆ ਜਾ ਸਕਦਾ ਹੈ। ਉਹਨਾਂ ਨੇ ਇਹ ਵੀ ਦੱਸਿਆ ਕਿ ਇਸ ਤੋਂ ਇਲਾਵਾ ਉਹਨਾਂ ਨੇ ਆਪਣੇ ਹਸਪਤਾਲ ਅੰਦਰ ਇੱਕ ਮੋਰਚਰੀ ਸੈਂਟਰ ਵੀ ਸ਼ੁਰੂ ਕੀਤਾ ਹੈ, ਜਿਸ 'ਚ ਇਲਾਕੇ ਦੇ ਲੋਕਾਂ ਨੂੰ ਆਪਣੇ ਕੋਈ ਸਾਕ ਸੰਬੰਧੀ ਦੀ ਡੈੱਡ ਬਾਡੀ ਰੱਖਣ ਲਈ ਫ੍ਰੀ ਸਹੂਲਤ ਦਿੱਤੀ ਜਾਵੇਗੀ। ਬਿਊਰੋ ਰਿਪੋਰਟ, Mera Punjab News.
ਅੱਜ ਦੇ ਸ਼ੁਭ ਦੇ ਤੇ ਜਿੱਦਾਂ ਕਿ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ, ਮੈਂ ਡਾਕਟਰ ਗੁਰਦੇਵ ਤੇ ਇਹਨਾਂ ਦੀ ਪੂਰੀ ਟੀਮ ਦਾ ਧੰਨਵਾਦ ਕਰਦਾ ਹਾਂ ਕਿ ਇਹਨਾਂ ਨੇ ਮੈਨੂੰ ਇਹ ਮੌਕਾ ਬਖਸ਼ਿਆ ਤੇ ਜਿਸ ਨਾਲ ਕਿ ਮੈਨੂੰ ਵੀ ਆਪਣੇ ਆਪ ਨੂੰ ਬੜਾ ਮਾਣ ਮਹਿਸੂਸ ਹੋ ਰਿਹਾ, ਕਿਉਂਕਿ ਰੋਪੜ ਜ਼ਿਲ੍ਹੇ ਦੇ ਵਿੱਚ ਨੂਰਪੁਰਬੇਦੀ ਦਾ ਜੋ ਇਲਾਕਾ ਹੈਗਾ, ਇਹ ਥੋੜ੍ਹਾ ਜਿਹਾ ਜਾਣੀ ਅੰਡਰ ਡਿਵੈਲਪਡ ਹੈ, ਪਰ ਮੈਨੂੰ ਇੱਥੇ ਆਣ ਕੇ ਦੇਖ ਕੇ ਬੜਾ ਹੀ ਮਾਣ ਮਹਿਸੂਸ ਹੋਇਆ ਕਿ ਭਾਵੇਂ ਸਰਕਾਰੀ ਨਹੀਂ ਤਾਂ ਪ੍ਰਾਈਵੇਟ ਵਿੱਚ ਡਾਕਟਰ ਗੁਰਦੇਵ ਦਾ ਇੱਕ ਬਹੁਤ ਹੀ ਵਧੀਆ ਉਪਰਾਲਾ ਹੈਗਾ, ਜਿਹਦੇ ਵਿੱਚ ਇਸ ਇਲਾਕੇ ਦੇ ਲੋਕਾਂ ਦੇ ਲਈ ਬਹੁਤ ਹੀ ਵਧੀਆ ਜਿਹੜੀ ਸਹੂਲਤਾਂ ਮੈਡੀਕਲ ਤੌਰ ਤੇ, ਜਿੱਦਾਂ ਹਰ ਸਪੈਸ਼ਲਿਟੀ, ਸਪੈਸ਼ਲਿਟੀ ਨਹੀਂ ਸੁਪਰ ਸਪੈਸ਼ਲਿਟੀਜ਼ ਦਾ ਜੋ ਹੈ ਓ ਪੀ ਡੀ, ਉਹਨਾਂ ਦੇ ਆਪਰੇਟਿਵ ਕੰਮ, ਹੋਰ ਜਿਹੜੀਆਂ ਟੈਕਨੀਕਸ ਆ, ਮਾਡਰਨ ਟੈਕਨੀਕਸ ਦੇ ਨਾਲ ਇਲਾਜ ਕੀਤਾ ਜਾਂਦਾ ਹੈਗਾ। ਇਹ ਬਹੁਤ ਵੱਡੀ ਇੱਕ ਪਰਮਾਤਮਾ ਵੱਲੋਂ ਇਹਨਾਂ ਤੇ ਬਖਸ਼ਿਸ਼ ਹੈਗੀ ਆ ਤੇ ਮੈਂ ਇਸ ਦਾ ਇਹਨਾਂ ਨੂੰ ਧੰਨਵਾਦ ਕਰਦਾ ਤੇ ਇਹਨਾਂ ਨੂੰ ਆਪਣੇ ਅ, ਬਹੁਤ ਹੀ ਦਿਲ ਦੀਆਂ ਗਹਿਰਾਈਆਂ ਚੋਂ ਵਧਾਈ ਦਿੰਦਾ ਕਿ ਇਹਨਾਂ ਨੇ ਜੋ ਇਹ ਬੀੜਾ ਚੁੱਕਿਆ ਹੈ ਤੇ ਇਹ ਉਹਨੂੰ ਪੂਰੇ ਤਨ ਮਨ ਧਨ ਨਾਲ ਇਹ ਨਿਭਾ ਰਹੇ ਨੇ। ਤੇ ਮੈਂ ਪ੍ਰਮਾਤਮਾ ਅੱਗੇ ਇਹੀ ਬੇਨਤੀ ਕਰਦਾ, ਇਹੀ ਮੇਰੀ ਅਰਦਾਸ ਹੈਗੀ ਆ ਵੀ ਇਹ ਐਦਾਂ ਹੀ ਦਿਨ ਦੁਗਣੀ ਰਾਤ ਚੌਗੁਣੀ ਇਸ ਇਲਾਕੇ ਦੇ ਲੋਕਾਂ ਦੀ ਸੇਵਾ ਕਰਦੇ ਰਹਿਣ। ਤੇ ਜੋ ਵਿਚਾਰੇ ਗਰੀਬ ਹੈ, ਜਿਨ੍ਹਾਂ ਤੋਂ ਇਹਨਾਂ ਨੇ ਦੱਸਿਆ ਵੀ ਅਸੀਂ ਫ੍ਰੀ ਵਿੱਚ ਵੀ ਇਹ ਕੰਮ ਕਰਦੇ ਹੈਗੇ, ਵੀ ਕਿਸੇ ਨੂੰ ਇਲਾਜ ਪੱਖੋਂ ਅਸੀਂ ਜਾਣ ਨਹੀਂ ਦਿੰਦੇ, ਇਹ ਬਹੁਤ ਵੱਡੀ ਇਹਨਾਂ ਦੀ ਸੋਚ ਹੈਗੀ ਆ। ਤੇ ਮੈਨੂੰ ਇੱਥੇ ਆ ਕੇ ਬਹੁਤ ਖੁਸ਼ੀ ਹੋਈ। ਤੇ ਜਿਵੇਂ ਕਿ ਇੱਥੇ ਜੋ ਰੋਪੜ ਹੈਗਾ, ਗੁਰੂਆਂ ਪੀਰਾਂ ਦੀ, ਸ਼ਹੀਦਾਂ ਦੀ ਧਰਤੀ ਹੈਗੀ ਆ, ਇੱਥੇ ਹਰ ਮਹੀਨੇ ਕੋਈ ਨਾ ਕੋਈ ਅਜਿਹਾ ਫੰਕਸ਼ਨ ਹੁੰਦਾ ਹੈ ਜਿੱਥੇ ਕਿ ਬਹੁਤ ਜ਼ਿਆਦਾ ਲੱਖਾਂ ਦੀ ਤਾਦਾਦ ਵਿੱਚ ਰਿਲੀਜੀਅਸ ਫੰਕਸ਼ਨਸ ਵੀ ਹੁੰਦੇ ਨੇ। ਆ ਅਗਲੇ ਮਹੀਨੇ ਮਾਰਚ ਦੇ ਵਿੱਚ ਹੋਲਾ ਮਹੱਲਾ, ਨੈਣਾ ਦੇਵੀ ਦਾ ਮੇਲਾ, ਹੋਰ ਬਹੁਤ ਸਾਰੇ ਜੋ ਰਿਲੀਜੀਅਸ ਪ੍ਰੋਗਰਾਮਸ ਹੈ ਹੁੰਦੇ ਨੇ, ਜਿਨ੍ਹਾਂ ਦੇ ਵਿੱਚ ਸ਼ਰਧਾਲੂ ਅ, ਦੂਰੋਂ ਦੂਰੋਂ ਆਉਂਦੇ ਨੇ ਤੇ ਉਹਨਾਂ ਨੂੰ ਜੋ ਸਿਹਤ ਸਹੂਲਤਾਂ ਉਹਨਾਂ ਦੀ ਜਿਹੜੀ ਘਾਟ ਹੈਗੀ ਆ, ਉਹ ਡਾਕਟਰ ਗੁਰਦੇਵ ਜਾਂ ਹੋਰ ਜਿਹੜੇ ਪ੍ਰਾਈਵੇਟ ਹਸਪੀਟਲ ਉਹਨਾਂ ਤੋਂ ਵੀ ਸਾਨੂੰ ਪੂਰਾ ਸਹਿਯੋਗ ਦੀ ਲੋੜ ਹੁੰਦੀ ਹੈ। ਤੇ ਮੈਂ ਇਹ ਆਸ ਕਰਦਾ ਵੀ ਇਹ ਡਾਕਟਰ ਗੁਰਦੇਵ ਕਦੇ ਵੀ ਸਾਡੇ ਤੋਂ ਪਿੱਛੇ ਨਹੀਂ ਹਟਣਗੇ ਤੇ ਜਿੱਥੇ ਵੀ ਸਾਨੂੰ ਪ੍ਰਸ਼ਾਸਨ ਨੂੰ, ਜ਼ਿਲ੍ਹਾ ਸ- ਸਿਹਤ ਵਿਭਾਗ ਨੂੰ ਇਹਨਾਂ ਦੀ ਲੋੜ ਮਹਿਸੂਸ ਹੋਏਗੀ ਤਾਂ ਇਹ ਸਾਡੇ ਨਾਲ ਮੋਢੇ ਨਾਲ ਮੋਢਾ ਨਾਲ ਚੱਲਣਗੇ। ਤੇ ਮੈਂ ਇਹਨਾਂ ਸ਼ਬਦਾਂ ਦੇ ਨਾਲ ਇਹਨਾਂ ਦਾ ਫਿਰ ਇੱਕ ਵਾਰੀ ਧੰਨਵਾਦ ਕਰਦਾ ਤੇ ਇਹਨਾਂ ਨੂੰ ਫਿਰ ਦੁਬਾਰਾ ਵਧਾਈ ਦਿੰਦਾ ਕਿ ਇਹ ਇਦਾਂ ਹੀ ਲੋਕਾਂ ਦੀ ਸੇਵਾ ਕਰਦੇ ਰਹਿਣ।
ਪਹਿਲੇ ਤਾਂ ਮੈਂ ਸਿਵਲ ਸਰਜਨ ਸਾਹਿਬ ਦਾ ਹੀ thank you ਕਰਦਾ ਵੀ ਸਾਡੇ ਕੋਲ ਇਹਨਾਂ ਨੇ ਚਰਨ ਪਾਏ ਹੈ, ਸਾਡੇ ਮਤਲਬ ਰਿਕੁਐਸਟ ਤੋਂ ਇਹਨਾਂ ਨੇ ਮਤਲਬ ਆਉਣ ਦੀ ਕਿਰਪਾਲਤਾ ਕੀਤੀ। ਅਤੇ ਦੂਜਾ ਮੈਨੂੰ ਵੈਸੇ ਹੀ ਸ਼ੌਕ ਹੈ, ਮਤਲਬ ਮੈਨੂੰ ਆਪ ਨੂੰ ਨਹੀਂ ਸਮਝ ਲੱਗਦੀ ਮੈਂ ਕਿਉਂ ਇੱਦਾਂ ਦੇ ਕੁਛ ਕਰਦਾ, ਕਿਉਂਕਿ ਮੈਨੂੰ ਇਹ ਹੁੰਦਾ ਵੀ ਜੇ ਕੋਈ ਪੇਸ਼ੈਂਟ ਕਿਸੇ ਚੀਜ਼ ਦੀ ਕਮੀ ਤੋਂ ਡੈਥ ਹੋ ਗਈ, ਭਾਵੇਂ ਉਹ ਸਾਡੇ ਕੋਲ ਹੋਵੇ, ਭਾਵੇਂ ਰਸਤੇ ਜਾਂਦਿਆਂ ਹੋਵੇ, ਭਾਵੇਂ ਉਹ ਜਾ ਕੇ ਚੰਡੀਗੜ੍ਹ ਹੋ ਜੇ, ਵੀ ਮੇਰੀ ਕੋਸ਼ਿਸ਼ ਹੁੰਦੀ ਵੀ ਉਹ ਦੁਬਾਰਾ ਨਾ ਮਤਲਬ ਇੱਦਾਂ ਦੀ ਕੈਜੁਅਲਟੀ ਹੋਵੇ, ਵੀ ਜੇ ਉਹਦੇ 'ਚ ਕੋਈ ਕਮੀ ਹੈ ਆਪਾਂ ਉਹਨੂੰ ਪੂਰੀ ਕਰ ਸਕੀਏ। ਇਹਨੂੰ ਮੱਦੇ ਨਜ਼ਰ ਰੱਖਦੇ ਹੋਏ ਮੈਂ ਫਿਰ ਇੱਕ ਐਕਮੋ ਮਸ਼ੀਨ ਜਿਹੜੀ ਹੈ ਉਹ ਲੈ ਕੇ ਆਂਦੀ ਆਪਾਂ ਮਸ਼ੀਨ। ਬੇਸਿਕਲੀ ਉਹ ਜਿਵੇਂ ਡੀ ਐਮ ਸੀ ਲੁਧਿਆਣਾ ਹੈ ਉੱਥੇ ਸੀਗੀ, ਜਾਂ ਪੀ ਜੀ ਆਈ ਦੇ ਵਿੱਚ ਇੱਕ ਮਸ਼ੀਨ ਹੈਗੀ ਹੈ, ਹੋਰ ਕਿਤੇ ਵੀ ਉਹ ਨਜ਼ਦੀਕ ਨਹੀਂ ਮਤਲਬ ਹੈਗੀ ਮਸ਼ੀਨ। ਅਤੇ ਉਹਦੇ ਵਾਸਤੇ ਪੂਰੀ ਟੀਮ ਦੀ ਜ਼ਰੂਰਤ ਹੁੰਦੀ ਹੈ, ਕਿਉਂਕਿ ਜੇ ਟੀਮ ਪੂਰੀ ਨਾ ਹੋਵੇ ਫਿਰ ਵੀ ਉਹ ਮਤਲਬ ਕਿ ਜਿਵੇਂ ਡਾਕਟਰ ਅਰੁਣ ਗਰਗ ਜੀ ਹੈ ਸਾਡੇ, ਇਹਨਾਂ ਦੀ ਕਾਰਡੀਅਕ ਥੋਰੈਸਿਕ ਸਰਜਨ ਹੈ, ਇਹਨਾਂ ਨੇ ਵੀ ਨੀਅਰ ਅਬਾਊਟ ਮੇਰੇ ਖਿਆਲ ਦੋ ਸੌ ਦੇ ਅਰਾਊਂਡ ਆਪਾਂ, ਮਾਈਨਰ ਤੇ ਮੇਜਰ ਦੋ ਸੌ ਦੇ ਅਰਾਊਂਡ ਆਪਾਂ ਸਰਜਰੀਆਂ ਹਾਰਟ ਦੀ ਬਾਈਪਾਸ ਵਗੈਰਾ ਤੇ ਜਾਂ ਦੂਜੀਆਂ ਕਰਤੀਆਂ।
ਹਾਂਜੀ, ਦੋ ਸੌ।
ਸਟੰਟਿੰਗ ਦਾ ਮੇਰੇ ਖਿਆਲ ਸਾਡੇ ਕੋਲ ਪੰਜ ਸੌ ਤੋਂ ਕ੍ਰੋਸ ਹੋ ਗਏ ਹੋਣੇ ਸ਼ਾਇਦ ਆਪਾਂ, ਹੈ ਨਾ? ਹਾਂ, ਤੇ ਸਾਡੇ ਮਤਲਬ ਕਾਫੀ ਕਾਰਡੀਅਕ ਵੈਸੇ ਹੀ ਸਾਡਾ ਬੈਕਅਪ ਬਹੁਤ ਅੱਛਾ ਹੈ। ਤੇ ਫਿਰ ਮੇਰਾ ਸ਼ੌਕ ਸੀ ਮਤਲਬ ਵੀ ਮੈਂ ਇੱਕ ਐਕਮੋ ਮਸ਼ੀਨ ਲੈ ਕੇ ਆਈਏ ਆਪਾਂ, ਜਿਹਦੇ ਨਾਲ ਜਿਵੇਂ ਕਣਕ ਦੀ ਦਵਾਈ ਖਾਧੇ ਪੇਸ਼ੈਂਟ ਹੈ ਜਾਂ ਕਿਸੇ ਦੇ ਹਾਰਟ ਖਰਾਬ, ਹਾਰਟ ਜਾਂ ਲੰਗ ਦੇ ਵਿੱਚ ਦਿੱਕਤ, ਹਾਰਟ ਪੰਪਿੰਗ ਘੱਟ ਹੁੰਦੀ ਹੈ, ਉਹਨਾਂ ਨੂੰ ਉਹਦੀ ਐਕਮੋ ਦੀ ਜ਼ਰੂਰਤ ਪੈਂਦੀ ਹੈ। ਜਿਵੇਂ ਕੋਈ ਕਿਸੇ ਦੇ ਲੰਗ ਕੰਮ ਨਹੀਂ ਕਰਦੇ, ਕੰਮ ਕਰਨੇ ਬੰਦ ਕਰ ਗਏ, ਜਿਵੇਂ ਪਹਿਲੇ ਕੋਵਿਡ ਵੇਲੇ ਵੀ ਹੁੰਦਾ ਸੀ, ਫੇਫੜਿਆਂ 'ਚ ਇਨਫੈਕਸ਼ਨ ਹੋ ਗਈ, ਉਹਨੂੰ ਫਿਰ ਪੇਸ਼ੈਂਟ ਨੂੰ ਆਪਾਂ ਵੈਂਟੀਲੇਟਰ ਵੀ ਕੰਮ ਕਰਨਾ ਬੰਦ ਕਰ ਦਿੰਦਾ, ਫਿਰ ਉਹ ਆਪਾਂ ਐਕਮੋ 'ਤੇ ਪਾ ਦਿੰਦੇ ਪੇਸ਼ੈਂਟ ਨੂੰ, ਜਿਹਦੇ ਨਾਲ ਪੇਸ਼ੈਂਟ ਫਿਰ ਜਦ ਤੱਕ ਇਨਫੈਕਸ਼ਨ ਠੀਕ ਨਹੀਂ ਹੁੰਦੀ, ਮਰੀਜ਼ ਨੂੰ ਐਕਮੋ 'ਤੇ ਰੱਖਿਆ ਜਾਂਦਾ। ਜਦੋਂ ਇਨਫੈਕਸ਼ਨ ਠੀਕ ਹੋ ਜਾਂਦੀ, ਫਿਰ ਮਰੀਜ਼ ਨੂੰ ਮੁੜ ਕੇ ਫਿਰ ਦੁਬਾਰਾ ਨੈਚੁਰਲ 'ਚ ਆ ਜਾਂਦਾ ਪੇਸ਼ੈਂਟ। ਇੱਕ ਦੋ ਤਿੰਨ ਦਿਨ ਬਾਅਦ ਪੇਸ਼ੈਂਟ ਫਿਰ ਨੋਰਮਲ ਹੋ ਜਾਂਦਾ। ਮਤਲਬ ਸੱਤਰ ਤੋਂ ਅੱਸੀ ਪਰਸੈਂਟ ਪੇਸ਼ੈਂਟ ਜਿਹੜੇ ਆ, ਕਣਕ ਦੀ ਦਵਾਈ ਖਾਧੇ ਪੇਸ਼ੈਂਟ ਵੀ ਬ- ਬਚ ਜਾਣਗੇ। ਮਤਲਬ ਜੇ ਸੌ ਮਰੀਜ਼ਾਂ ਨੇ ਖਾਧੀ ਹੈ, ਜੇ ਉਹ ਟਾਈਮ ਨਾਲ ਮਤਲਬ ਸਾਡੇ ਕੋਲ ਪਹੁੰਚਣਗੇ ਤਾਂ ਉਹਨੂੰ ਸੱਤਰ ਤੋਂ ਅੱਸੀ ਪਰਸੈਂਟ ਅਸੀਂ ਜ਼ਰੂਰ ਬਚਾਵਾਂਗੇ। ਜਿਵੇਂ ਉਹ ਜੇ ਆਪਾਂ ਉਹਦੇ ਖਰਚੇ ਦੀ ਵੀ ਗੱਲ ਕਰੀਏ, ਅਹ ਜਿਵੇਂ ਡੀ ਐਮ ਸੀ ਹੈ, ਤੁਸੀਂ ਖੁਦ ਵੀ ਪਤਾ ਕਰ ਸਕਦੇ, ਘੱਟ ਤੋਂ ਘੱਟ ਦਾ ਤਿੰਨ ਤੋਂ ਚਾਰ ਦਿਨ ਦਾ ਖਰਚਾ ਦਸ ਲੱਖ ਰੁਪਈਆ ਹੁੰਦਾ। ਅਸੀਂ ਉਹਨੂੰ ਜਿਹੜਾ ਖਰਚੇ ਨੂੰ ਅਸੀਂ ਜਿਹੜਾ ਸਾਡਾ ਮਿਨੀਮਮ ਕੋਸਟ ਹੈ ਸਰ, ਉਹ ਜਿਵੇਂ ਉਹਦੇ ਵਿੱਚ ਆਕਸੀਜਨੇਟਰ ਵਗੈਰਾ ਲੱਗਦਾ ਹੈ ਅਤੇ ਉਹ ਜਿਹੜਾ ਪੰਪਿੰਗ ਹੁੰਦੀ ਹੈ, ਉਹ ਸਾਢੇ ਚਾਰ ਲੱਖ ਦੀ ਹੁੰਦੀ ਹੈ। ਬੇਸਿਕਲੀ ਅਸੀਂ ਉਹਨੂੰ ਪਰ ਅ, ਜਿੱਦਾਂ ਡੇ ਵਨ 'ਚ ਆਪਾਂ ਡੇਢ ਤੋਂ ਦੋ ਲੱਖ ਰੁਪਇਆ ਖਰਚਾ ਰੱਖਿਆ ਅਤੇ ਦੂਜੇ ਦਿਨ ਪੰਜਾਹ ਹਜ਼ਾਰ ਰੁਪਏ, ਤੀਜੇ ਦਿਨ ਪੰਜਾਹ ਹਜ਼ਾਰ ਰੁਪਏ, ਉਹਦੇ ਬਾਅਦ ਪੇਸ਼ੈਂਟ ਸਟੇਬਲ ਹੋ ਜਾਂਦਾ ਅਤੇ ਪੇਸ਼ੈਂਟ ਨੋਰਮਲ ਹੋ ਜਾਂਦਾ। ਮਤ- ਮਤਲਬ ਜਿਹੜਾ ਕਣਕ ਦੀ ਦਵਾਈ ਤੇ ਖਾਧੀ ਦਾ ਪੇਸ਼ੈਂਟ ਆ, ਉਹ ਦੋ ਤੋਂ ਤਿੰਨ ਦਿਨ 'ਚ ਪੇਸ਼ੈਂਟ ਠੀਕ ਹੋ ਜਾਂਦਾ, ਜ਼ਿਆਦਾ ਲੰਬਾ ਰੱਖਣ ਦੀ ਜ਼ਰੂਰਤ ਨਹੀਂ ਪੈਂਦੀ ਹੈ ਨਾ ਸਰ?
ਉਹਦਾ ਕਲੀਅਰ ਹੋ ਜਾਏਗਾ ਦੋ ਦੋ ਦਿਨ 'ਚ ਕਿ ਰਿਕਵਰ ਕਰ ਰਿਹਾ, ਨਹੀਂ ਕਰ ਰਿਹਾ।
ਹਾਂ, ਤੇ ਹਾਂ, ਕਿਉਂਕਿ ਉਹਦੇ 'ਚ ਪੂਰੇ ਚਾਰ ਡਾਕਟਰਾਂ ਦੀ ਟੀਮ ਹੁੰਦੀ ਹੈ। ਹੰਡਰਡ ਪਰਸੈਂਟ ਤਾਂ ਕਿਸੇ ਚੀਜ਼ ਦੀ ਸ਼ੋਰਟ ਹੀ ਨਹੀਂ ਹੁੰਦੀ, ਪਰ ਅੱਸੀ ਪਰਸੈਂਟ ਪੇਸ਼ੈਂਟ ਠੀਕ ਹੋ ਕੇ ਜਾਂਦਾ, ਬਸ਼ਰਤੇ ਉਹ ਟਾਈਮ ਨਾਲ ਪੇਸ਼ੈਂਟ ਆਉਣਾ ਚਾਹੀਦਾ। ਜੇ ਪੇਸ਼ੈਂਟ ਕਈ ਵਾਰ ਡਿਸੀਜਨ ਲੈਣ 'ਚ ਟਾਈਮ ਵੇਸਟ ਕਰ ਦਿੰਦਾ, ਸੋਚਣ 'ਚ ਟਾਈਮ ਵੇਸਟ ਕਰ ਦਿੰਦਾ, ਫਿਰ ਸਾਡੇ ਵੀ ਵੱਸ ਨਹੀਂ ਹੁੰਦਾ, ਕਿਉਂਕਿ ਜਿੰਨਾ ਟਾਈਮ ਵੇਸਟ ਕਰੇਗਾ, ਕਿਉਂਕਿ ਸਾਨੂੰ ਤਿਆਰੀ ਕਰਨ 'ਚ ਇੱਕ ਘੰਟਾ, ਘੰਟੇ ਤੋਂ ਡੇਢ ਘੰਟਾ ਲੱਗ ਜਾਂਦਾ, ਕਿਉਂਕਿ ਸਾਰੇ ਡਾਕਟਰ ਨੇ ਇਕੱਠੇ ਹੋ ਕੇ ਟੀਮ ਨੇ ਉਹਨੂੰ ਕੰਮ ਕਰਨਾ। ਭਾਵੇਂ ਰਾਤ ਦੇ ਬਾਰਾਂ ਵਜੇ ਹੈ, ਭਾਵੇਂ ਸਵੇਰ ਦਾ ਟਾਈਮ ਹੈ, ਭਾਵੇਂ ਦੁਪਹਿਰ ਦਾ ਟਾਈਮ, ਉਦੋਂ ਹੀ ਅਸੀਂ ਉਹਨੂੰ ਨਾਲ ਦੀ ਨਾਲ ਪੇਸ਼ੈਂਟ ਨੂੰ ਪਾਵਾਂਗੇ, ਤਾਂ ਹੀ ਉਹ ਪੇਸ਼ੈਂਟ ਸਰਵਾਈਵ ਕਰੂਗਾ, ਕਿ ਨਹੀਂ ਸਰ?
ਹਾਂਜੀ।
ਹਾਂ, ਅਤੇ ਉਹ ਅਸੀਂ ਮਤਲਬ ਕਿ ਬਾਕੀ ਡਾਕਟਰ ਸਾਹਿਬ ਬਰੀਫ 'ਚ ਦੱਸਣਗੇ। ਜਿਵੇਂ ਲੇਜ਼ਰ ਦਾ ਅਸੀਂ ਮਤਲਬ ਜਿਵੇਂ ਲੇਜ਼ਰ ਲੇਟੈਸਟ ਟੈਕਨੀਕ ਜਿਹੜੀ ਲੇਜ਼ਰ ਹੈ, ਜਿਵੇਂ ਬਵਾਸੀਰ ਦੇ ਪੇਸ਼ੈਂਟ ਹੁੰਦੇ ਆ, ਲੈਟਰਿਨ ਵਾਲੇ ਰਸਤੇ ਫੋੜਾ ਹੋ ਜਾਂਦਾ, ਪਿੱਠ ਦੇ ਵਿੱਚ ਇੱਕ ਬਾਲ ਤੋੜ ਦੀ ਤਰ੍ਹਾਂ ਮਤਲਬ ਕਿ ਜ਼ਖਮ ਠੀਕ ਨਹੀਂ ਹੁੰਦਾ ਵਾਰ-ਵਾਰ, ਨਾੜੀਆਂ ਫੁੱਲ ਜਾਂਦੀਆਂ ਪੇਸ਼ੈਂਟ ਦੀਆਂ, ਲੱਤਾਂ ਲੱਤਾਂ ਦੀਆਂ ਨਾੜੀਆਂ ਫੁੱਲ ਕੇ ਮੋਟੀਆਂ ਹੋ ਜਾਂਦੀਆਂ, ਅਤੇ ਉਹਨਾਂ ਸਾਰੇ ਵੈਰੀਕੋਸ ਵੇਨਸ ਕਹਿੰਦੇ ਆਪਾਂ ਉਹਨੂੰ, ਉਹ ਜਿਹੜੀਆਂ ਉਹ ਵੀ ਅਸੀਂ ਲੇਜ਼ਰ ਦੀ ਮਸ਼ੀਨ ਲੈ ਕੇ ਆਏ ਲੇਟੈਸਟ। ਅਤੇ ਬਾਕੀ ਅਸੀਂ ਡਾਕਟਰ ਸਾਹਿਬ ਦੇ ਸਹਿਯੋਗ ਨਾਲ ਅਸੀਂ ਇੱਕ ਐਂਬੂਲੈਂਸ ਜਿਹੜੀ ਵਿਦ ਵੈਂਟੀਲੇਟਰ ਸਟਾਰਟ ਕੀਤੀ ਹੈ, ਕਿਉਂਕਿ ਸਾਨੂੰ ਜੇ ਕੋਈ ਪੇਸ਼ੈਂਟ ਮੰਨ ਲਓ ਇੱਥੋਂ ਸ਼ਿਫਟ ਕਰਨਾ ਪੈਂਦਾ ਸੀ ਕਿਤੇ ਬਾਹਰ, ਪੇਸ਼ੈਂਟ ਜਾਣਾ ਚਾਹੁੰਦਾ ਵੀ ਸਾਡੀ ਰਿਸ਼ਤੇਦਾਰੀ ਦੂਰ ਹੈ ਜੀ, ਦਿੱਲੀ ਹੈ ਜੀ, ਅਸੀਂ ਉੱਥੇ ਜਾਣਾ ਚਾਹੁੰਦੇ ਹਾਂ, ਉਹ ਪੇਸ਼ੈਂਟ ਨੂੰ ਵਿਚਾਰੇ ਨੂੰ ਪ੍ਰੋਬਲਮ ਆਉਂਦੀ ਸੀ। ਜਾਂ ਪੇਸ਼ੈਂਟ ਦਿੱਲੀ ਤੋਂ ਜਾਂ ਚੰਡੀਗੜ੍ਹ ਤੋਂ ਸਾਡੇ ਕੋਲ ਆਉਣਾ ਚਾਹੁੰਦਾ ਸੀ ਵੀ ਉਹਨੂੰ ਫਾਈਨੈਂਸ਼ੀਅਲੀ ਮੰਨ ਲਓ ਤੁਸੀਂ ਕਿਸੇ ਹੋਸਪਿਟਲ 'ਚ ਐਡਮਿਟ ਆ, ਉੱਥੇ ਉਹਨੂੰ ਖਰਚਾ ਜ਼ਿਆਦਾ ਸੀ, ਸਾਡਾ ਖਰਚਾ ਕਿਉਂਕਿ ਆਲਰੇਡੀ ਘੱਟ ਹੈ, ਅਸੀਂ ਲਿਸਟਾਂ ਲੱਗੀਆਂ ਹੋਈਆਂ, ਜਿਵੇਂ ਸਾਡਾ ਸੀ ਸੀ ਯੂ ਦਾ ਖਰਚਾ ਦਸ ਹਜ਼ਾਰ ਰੁਪਇਆ ਵੈਂਟੀਲੇਟਰ ਦੇ ਨਾਲ, ਉਹ ਅਸੀਂ ਮਤਲਬ ਕਿ ਸਾਡੇ ਕੋਲ ਪੇਸ਼ੈਂਟ ਬਹੁਤ ਸ਼ਿਫਟ ਹੁੰਦੇ ਆ ਬਾਹਰੋਂ, ਉਹ ਫਿਰ ਪੇਸ਼ੈਂਟ ਨੂੰ ਜਿਵੇਂ ਉੱਥੋਂ ਐਂਬੂਲੈਂਸ ਵਿਚਾਰੇ ਨੂੰ ਅਰੇਂਜ ਕਰਨੀ ਪੈਂਦੀ ਸੀ, ਉਹ ਅਸੀਂ ਵੈਂਟੀਲੇਟਰ ਨਾਲ ਐਂਬੂਲੈਂਸ ਅਸੀਂ ਫਿਰ ਉੱਥੇ ਭੇਜ ਦਿੰਦੇ ਅਤੇ ਵੈਂਟੀਲੇਟਰ ਪੇਸ਼ੈਂਟ ਸ਼ਿਫਟ ਹੋ ਜਾਏਗਾ। ਜਿੱਦਾਂ ਨਿੱਕੂ ਹੈ, ਨਾਲ ਅਸੀਂ ਨਿੱਕੂ ਹੈ, ਪੀਡੀਆਟੀਸ਼ਨ ਹੈ ਡਾਕਟਰ ਰਵਿੰਦਰ ਸਿੰਘ ਜੀ ਸਾਡੇ ਕੋਲ, ਇਹ ਵੀ ਪਰਮਾਨੈਂਟ ਹੈ। ਅਸੀਂ ਨਿੱਕੂ ਦਾ ਵੀ ਸਟਾਰਟ ਕੀਤਾ, ਜਿਵੇਂ ਬੱਚਾ ਕੋਈ ਛੇਵੇਂ ਮਹੀਨੇ 'ਚ ਹੋ ਗਿਆ, ਸੱਤਵੇਂ ਮਹੀਨੇ 'ਚ ਹੋ ਗਿਆ, ਜਾਂ ਬੱਚੇ ਨੂੰ ਕੋਈ ਨੀਲਾ ਫਿਰ ਗਿਆ, ਜਾਂ ਬੱਚਾ ਰੋਇਆ ਨਹੀਂ ਟਾਈਮ ਨਾਲ, ਉਹ ਸਾਰਾ ਕੁਛ ਜਿਵੇਂ ਬੈਕਅਪ ਸਾਰਾ ਨਹੀਂ, ਉਹ ਡਾਕਟਰ ਸਾਹਿਬ ਨੂੰ ਵੀ ਪਤਾ, ਸਿਵਲ ਸਰਜਨ ਸਾਹਿਬ ਨੂੰ ਵੀ, ਕਿਉਂਕਿ ਇਹਨਾਂ ਨੂੰ ਵੀ ਬੜੀਆਂ ਪ੍ਰੋਬਲਮਾਂ ਆਉਂਦੀਆਂ ਜੇ ਪੇਸ਼ੈਂਟ ਨੂੰ ਕਿਸੇ ਹੋਸਪਿਟਲ 'ਚ ਕੋਈ ਪ੍ਰੋਬਲਮ ਆਉਂਦੀ ਹੈ, ਉਹ ਫਿਰ ਸਾਡੇ ਕੋਲ ਪੇਸ਼ੈਂਟ ਜੇ ਆ ਜਾਏਗਾ, ਜਾਂ ਕਈ ਵਾਰੀ ਨੈਚੁਰਲ ਡਿਲੀਵਰੀ ਹੋ ਜਾਂਦੀ ਛੇਵੇਂ ਸੱਤਵੇਂ ਮਹੀਨੇ 'ਚ, ਜਿੱਥੇ ਵੀ ਹੋਵੇ ਸਾਡੀ ਉੱਥੇ ਐਂਬੂਲੈਂਸ ਜਾ ਕੇ ਵਿਦ ਇਨਕਿਊਬੇਟਰ ਉਹਨੂੰ ਪੇਸ਼ੈਂਟ ਉੱਥੋਂ ਚੁੱਕ ਲਿਆਂਦੇ, ਨਾਲ ਫਿਰ ਅਸੀਂ ਇੱਥੇ ਬੱਚੇ ਨੂੰ ਉਸ ਟੈਂਪਰੇਚਰ 'ਚ ਰੱਖ ਕੇ, ਜਿਹੜਾ ਜਿੰਨਾ ਪੇਟ ਪੇਸ਼ੈਂਟ ਦੇ ਮਾਂ ਦਾ ਟੈਂਪਰੇਚਰ ਪੇਟ ਦਾ ਹੁੰਦਾ, ਉਨੇ ਟੈਂਪਰੇਚਰ 'ਚ ਰੱਖ ਕੇ ਬੱਚੇ ਨੂੰ ਸਰਵਾਈਵ ਕਰ ਲੈਂਦੇ। ਅਤੇ ਬਾਕੀ ਜਿਵੇਂ ਅਸੀਂ ਮੋਰਚਰੀ ਵੀ ਬਣਾਈ ਹੈ, ਉਹ ਵੀ ਡਿਸਟ੍ਰਿਕਟ ਦੀ ਪਹਿਲੀ ਮੋਰਚਰੀ ਹੈ ਪ੍ਰਾਈਵੇਟ ਹੋਸਪਿਟਲ ਦੀ, ਉਹ ਵੀ ਅਸੀਂ ਮਤਲਬ ਕਿ ਥੱਲੇ ਮਤਲਬ ਬੇਸਮੈਂਟ 'ਚ ਬਣਾਈ ਹੈ। ਉਹ ਮਤਲਬ ਜਿਵੇਂ ਕੋਈ ਪੇਸ਼ੈਂਟ ਦੀ ਕੁਦਰਤੀ ਕੋਈ ਡੈਥ ਹੋ ਜਾਂਦੀ, ਭਾਵੇਂ ਇੱਥੇ ਨਹੀਂ ਹੁੰਦੀ, ਕਿਤੇ ਬਾਹਰ ਵੀ ਹੋ ਜੇ, ਅਸੀਂ ਉਹਨੂੰ ਫ੍ਰੀ ਆਫ ਕੋਸਟ ਹੀ ਰੱਖਿਆ। ਫਰੀਜ਼ਰ ਵੀ ਅੰਦਰ ਹੈ। ਕੋਈ ਵੀ ਸਾਡੇ ਕੋਲ ਫ੍ਰੀ ਹੋਣੀ ਚਾਹੀਦੀ ਬਸ। ਉਹ ਸਾਡੇ ਕੋਈ ਚ- ਅਸੀਂ ਕੋਈ ਐ ਨਹੀਂ ਕੋਈ ਉਹਦਾ ਚਾਰਜ ਰੱਖਿਆ। ਭਾਵੇਂ ਕੋਈ ਪੇਸ਼ੈਂਟ ਦਸ ਦਿਨ ਰਵੇ, ਇੱਕ ਦਿਨ ਰਵੇ ਡੈੱਡ ਬੋਡੀ, ਭਾਵੇਂ ਕੋਈ ਚਾਰ ਦਿਨ ਰਵੇ। ਕਈਆਂ ਦਾ ਕੋਈ ਬੱਚਾ ਬਾਹਰੋਂ ਆਉਣਾ ਹੁੰਦਾ, ਉਹਨੂੰ ਡੈੱਡ ਬੋਡੀ ਰੱਖਣੀ ਪੈਂਦੀ ਹੈ, ਘਰੇ ਰੱਖ ਨਹੀਂ ਸਕਦੇ, ਐਨੀ ਪ੍ਰੋਬਲਮ ਆਉਂਦੀ ਹੈ। ਅਸੀਂ ਉਹਨੂੰ ਇੱਥੇ ਰੱਖ ਲੈਂਦੇ। ਸਾਨੂੰ ਇੱਦਾਂ ਨਹੀਂ ਕੋਈ ਅਸੀਂ ਕੋਈ ਖਰਚਾ ਰੱਖਿਆ, ਕੋਈ ਚਾਰਜ, ਬਿਲਕੁਲ ਫ੍ਰੀ ਹੈ, ਬਸ਼ਰਤੇ ਸਾਡੇ ਕੋਲ ਫ੍ਰੀ ਹੋਣੀ ਚਾਹੀਦੀ। ਕਈ ਵਾਰੀ ਕੋਈ ਪੇਸ਼ੈਂਟ ਹੋਰ ਹੈ, ਫਿਰ ਅਸੀਂ ਸਾਡੇ ਵਾਸਤੇ ਵੀ ਮਜਬੂਰੀ ਹੈ, ਅਸੀਂ ਕਿਸੇ ਹੋਰ ਨੂੰ ਨਹੀਂ ਦੇ ਸਕਦੇ, ਲੇਕਿਨ ਉਹ ਅਸੀਂ ਮੋਰਚਰੀ ਵੀ ਬਣਾਈ ਹੈ। ਅਤੇ ਬਾਕੀ ਹੋਰ ਵੀ
ਇਹ ਹਾਰਟ ਦੇ 'ਚ ਕੋਈ ਹੋਰ ਕੋਈ ਨਵੀਂ
ਜਿਵੇਂ ਹਾਂ, ਹਾਰਟ 'ਚ ਇਹੀ ਹੈ ਨਵੀਂ, ਸਾਰਾ ਕੁਝ ਹੀ ਸਾਡੇ ਕੋਲ ਹਾਰਟ ਦਾ।
ਅੱਛਾ।
ਹਾਰਟ ਦੀ ਕੋਈ ਇੱਦਾਂ ਦੀ ਚੀਜ਼ ਨਹੀਂ ਜਿਹੜੀ ਸਾਡੇ ਕੋਲ ਨਹੀਂ ਹੈ। ਜਿਵੇਂ ਅਸੀਂ ਕੋਈ ਪਰਮਾਕੈਥ ਕਰਨਾ ਹੈ ਜਾਂ ਕੋਈ ਹਾਰਟ ਦੇ ਕੋਈ ਕੋਈ ਵੀ ਚੀਜ਼।
ਦੇ ਛੇਕ ਬੰਦ ਕਰਨਾ, ਇਹ ਸਾਰੇ ਪ੍ਰੋਸੀਜਰਸ ਕਰ ਰਹੇ ਹਾਂ, ਜਿਹਦੇ ਨਾਲ ਸਾਡਾ ਕੈਥ ਲੈਬ ਦੇ ਵਿੱਚ ਸਟੈਂਟਿੰਗ ਹੋ ਗਈ, ਐਂਜੀਓਗ੍ਰਾਫੀ ਹੋ ਗਈ, ਪੇਸਮੇਕਰ ਹੋ ਗਏ, ਡੀਫਿਬਰੀਲੇਸ਼ਨ ਹੋ ਗਈ, ਸਾਰਾ ਅਸੀਂ ਪ੍ਰੋਸੀਜਰਸ ਕਰ ਰਹੇ ਹਾਂ। ਇਸ ਕਰਕੇ ਕਾਰਡੀਅਕ ਦਾ ਤਾਂ ਫੁੱਲ ਬੈਕਅਪ ਹੈ। ਜਿੱਥੇ ਹੁਣ ਕਈ ਪੇਸ਼ੈਂਟਸ ਹੈ ਜਿਨ੍ਹਾਂ ਦਾ ਹਾਰਟ ਫੇਲੀਅਰ ਹੈ, ਜਿਹੜੇ ਕਿ ਕੈਂਡੀਡੇਟਸ ਨੇ ਲੰਗ ਟ੍ਰਾਂਸਪਲਾਂਟ ਵਾਸਤੇ ਤੇ ਔਰ ਜਾਂ ਹਾਰਟ ਟ੍ਰਾਂਸਪਲਾਂਟ ਵਾਸਤੇ, ਉਹ ਪੇਸ਼ੈਂਟ ਨੂੰ ਟ- ਇੱਥੇ ਆਪਣੇ ਪੰਜਾਬ 'ਚ ਟ੍ਰਾਂਸਪਲਾਂਟ ਨਹੀਂ ਹੋ ਰਿਹਾ, ਤਾਂ ਉਹ ਜਿਵੇਂ ਕਿਸੇ ਨੇ ਜਾਣਾ ਚੇਨਈ ਜਾਣਾ, ਬੰਬੇ ਜਾਣਾ, ਤਾਂ ਉਹ ਟਾਈਮ ਬ੍ਰਿਜ ਥੈਰੇਪੀ ਵਾਸਤੇ ਵੀ ਐਕਮੋ ਦਾ ਇੱਕ ਯੂਜ਼ ਹੈ। ਜੇ ਕਿਸੇ ਨੇ ਜਾਣਾ ਹੈ, ਕੋਈ ਅਫੋਰਡੇਬਲ ਹੈ, ਕਹਿੰਦਾ ਮੈਂ ਕਰਾ ਲਾਂਗਾ, ਤਾਂ ਕੋਈ ਗੱਲ ਨਹੀਂ, we can do it. ਆਪਾਂ ਐਕਮੋ ਤੇ ਪਾ ਕੇ ਉਹਨਾਂ ਨੂੰ ਸ਼ਿਫਟ ਕਰ ਸਕਦੇ ਬਾਈ ਏਅਰ ਐਂਬੂਲੈਂਸ। ਤੁਸੀਂ ਉੱਥੇ ਜਾ ਕੇ ਆਪਣਾ ਹਾਰਟ ਟ੍ਰਾਂਸਪਲਾਂਟ ਕਰਾ ਸਕਦੇ ਹੋ, ਅਬ ਬਸ਼ਰਤੇ ਉੱਥੇ ਅਵੇਲੇਬਲ ਹੋਵੇ, ਉਹ ਵੱਖਰੀ ਗੱਲ, ਬਟ ਇਹ ਕੰਮ ਕਰੇਗੀ ਤੇ ਇਹ ਉਹਨਾਂ ਮਰੀਜ਼ਾਂ ਵਾਸਤੇ ਵੀ ਹੈ। ਦੂਜਾ ਇਹਦੇ ਵਿੱਚ ਦੂਜਾ ਆਉਂਦਾ ਹਾਰਟ ਫੇਲੀਅਰ, ਜਿਹੜਾ ਇਹ ਸਲਫਾਸ, ਡਾਕਟਰ ਸਾਹਿਬ ਨੇ ਦੱਸਿਆ, ਸਲਫਾਸ ਪੋਇਜ਼ਨਿੰਗ ਹੈ, ਉਹ ਵੀ ਹਾਰਟ ਤੇ ਇਫੈਕਟ ਕਰਦੀ ਹੈ। ਉਹ ਹਾਰਟ ਨੂੰ ਹੀ ਬੈਕਅਪ ਦੇਣ ਵਾਸਤੇ ਆਪਾਂ ਵੀ ਪੋਇਜ਼ਨਿੰਗ ਜਿਹੜੀ ਹੈ ਉਹ ਟਾਈਮ ਨਾਲ ਆਪਣੇ ਆਪ ਖਤਮ ਹੁੰਦੀ ਹੈ, ਬਟ ਉਹ ਟਾਈਮ ਕੱਢਣਾ ਔਖਾ ਹੋ ਜਾਂਦਾ, ਉਸੇ ਦੌਰਾਨ ਬੰਦੇ ਦੀ ਮੌਤ ਹੁੰਦੀ ਹੈ। ਉਹ ਟਾਈਮ ਐਕਮੋ ਹੈਲਪ ਕਰਦੀ ਹੈ। ਫਿਰ ਕੋਈ ਸਨੇਕ ਬਾਈਟ ਆ ਗਿਆ ਜਿਹਦੇ ਵਿੱਚ ਕ੍ਰੈਸ਼ ਹੋ ਰਿਹਾ ਪੇਸ਼ੈਂਟ, ਉਹਦੇ ਵਿੱਚ ਵੀ ਇਹ ਹੈਲਪ ਕਰੇਗੀ। ਤਾਂ ਇਹ ਐਟ ਲਾਸਟ ਜਿਹੜਾ ਬੈਸਟ ਪੋਸੀਬਲ ਹੈ ਜਾਂ ਤਾਂ ਐਲਵੈਡਸ ਹੈ, ਜੇ ਹਾਰਟ ਟ੍ਰਾਂਸਪਲਾਂਟ ਨਹੀਂ ਅਵੇਲੇਬਲ ਤਾਂ ਐਲਵੈਡਸ ਵੀ ਆਪਾਂ ਕਰ ਸਕਦੇ ਹਾਂ ਐਕਮੋ ਤੇ ਪਾ ਕੇ। ਫਿਰ ਐਲਵੈਡ ਜਦੋਂ ਵੀ ਅਵੇਲੇਬਲ ਹੋਏਗਾ ਇੰਡੀਆ 'ਚ, ਪਹਿਲੀ ਇੰਡੀਆ 'ਚ ਅਵੇਲੇਬਲ ਬਾਹਰੋਂ ਮੰਗਵਾਉਣਾ ਪੈਂਦਾ, ਜਦੋਂ ਇੰਡੀਆ 'ਚ ਅਵੇਲੇਬਲ ਆ ਜਾਏਗਾ, ਆਪਣੇ ਕੋਲ ਆ ਜਾਏਗਾ, ਤਾਂ ਆਪਾਂ ਐਲਵੈਡ ਪਾ ਕੇ ਪੇਸ਼ੈਂਟ ਦਾ ਪੰਜਾਹ ਪਰਸੈਂਟ ਕੰਮ ਉਹ ਮਸ਼ੀਨ ਹੀ ਕਰੇਗੀ, ਜਿਹੜੀ ਕਿ ਇਨਬਿਲਟ ਹੋ ਜਾਂਦੀ, ਜਿਹੜਾ ਕਹਿੰਦੇ ਬੈਟਰੀ ਲੈ ਕੇ ਘੁੰਮਦਾ, ਉਹ ਵੀ ਆ ਜਾਂਦਾ, ਉਹਦੇ ਵਿੱਚ ਟ੍ਰਾਂਸਪਲਾਂਟ ਦੀ ਲੋੜ ਨਹੀਂ ਰਹਿੰਦੀ ਫਿਰ, ਉਹ ਵੀ ਆਪਾਂ ਇਹਦੇ ਬੇਸ ਤੇ ਕਰ ਸਕਦੇ ਹਾਂ। ਤਾਂ ਉਹ ਸਾਰੀਆਂ ਫੈਸਿਲਿਟੀ ਇੱਥੇ ਅਵੇਲੇਬਲ ਨੇ, ਬਸ਼ਰਤੇ ਉਹ ਅਗਲੇ ਮਰੀਜ਼ ਯੂਜ਼ ਕਰਨ ਤੇ ਉਹਨਾਂ ਨੂੰ ਸਮਝਣ।
ਠੀਕ ਹੈ।